S M Z News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਭੁਪਿੰਦਰ ਸਿੰਘ। Punjab ਦੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲੱਖ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਹਨ ਕਿ ਇਲਾਕੇ ਦੇ ਵਿੱਚ ਚੋਰੀ ਦੀਆਂ ਘਟਨਾਵਾਂ, ਲੁੱਟਾਂ ਖੋਹਾਂ ਦੀਆਂ ਘਟਨਾਵਾਂ ਨੂੰ ਠੱਲ ਪਾਈ ਜਾ ਸਕੇ, ਪਰ ਬੇਖੌਫ ਚੋਰ ਅਤੇ ਲੁਟੇਰੇ ਵਾਰਦਾਤਾਂ ਨੂੰ ਅੰਜਾਮ ਦੇ ਜਾਂਦੇ ਨੇ। ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਹੈ ਲੁਧਿਆਣਾ ਦੇ ਬਾਲ ਨਗਰ ਇਲਾਕੇ ਦੇ ਵਿੱਚੋਂ, ਜਿੱਥੇ ਕਿ ਚੋਰਾਂ ਦੇ ਵੱਲੋਂ ਇੱਕ ਈ ਰਿਕਸ਼ਾ ਦੀਆਂ ਬੈਟਰੀਆਂ ਸ਼ਰੇਆਮ ਚੋਰੀ ਕਰ ਲਈਆਂ ਜਾਂਦੀਆਂ ਹਨ ਅਤੇ ਪੰਜਾਹ ਹਜ਼ਾਰ ਦਾ ਨੁਕਸਾਨ ਉਸ ਈ ਰਿਕਸ਼ਾ ਮਾਲਕ ਦਾ ਦੱਸਿਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਇਹ ਸਾਰੀ ਘਟਨਾ CCTV ਕੈਮਰੇ ਦੇ ਵਿੱਚ ਵੀ ਕੈਦ ਹੋ ਜਾਂਦੀਆਂ ਹਨ ਅਤੇ ਚੋਰ ਆਉਂਦੇ ਹਨ, ਬੈਟਰੀਆਂ ਚੋਰੀ ਕਰਦੇ ਹਨ ਅਤੇ ਉੱਥੇ ਮੌਕੇ ਤੋਂ ਫਰਾਰ ਹੋ ਜਾਂਦੇ ਹਨ ਅਤੇ ਹੁਣ ਉਸ ਪੀੜਤ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਦਰਅਸਲ ਲੁਧਿਆਣਾ ਦੇ ਬਾਲ ਸਿੰਘ ਨਗਰ ਤੋਂ ਇੱਕ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ ਤੇ ਘਰ ਦੇ ਬਾਹਰ ਹੀ ਈ ਰਿਕਸ਼ਾ ਖੜਾ ਕੀਤਾ ਹੋਇਆ ਸੀ ਅਤੇ ਦੋ ਚੋਰ ਦੇਰ ਰਾਤ ਨੂੰ ਆਏ ਅਤੇ ਇਹ ਰਿਕਸ਼ੇ ਦੀਆਂ ਬੈਟਰੀਆਂ ਚੋਰੀ ਕਰਕੇ ਫਰਾਰ ਹੋ ਜਾਂਦੇ ਹਨ ਅਤੇ ਇਹ ਸਾਰੀ ਘਟਨਾ CCTV ਦੇ ਵਿੱਚ ਕੈਦ ਹੋ ਗਈ। ਅਤੇ ਉੱਥੇ ਹੀ ਪੀੜਤ ਹਨੀ ਕੁਮਾਰ ਨੇ ਦੱਸਿਆ ਕਿ ਦੇਰ ਰਾਤ ਜਦੋਂ ਚੋਰੀ ਦੀ ਘਟਨਾ ਦਾ ਉਸ ਨੂੰ ਪਤਾ ਲੱਗਿਆ ਤਾਂ ਉਸਨੇ ਤੁਰੰਤ ਕੰਟਰੋਲ ਰੂਮ ਤੇ ਫੋਨ ਕੀਤਾ ਅਤੇ ਉਸ ਤੋਂ ਬਾਅਦ ਪੀਸੀਆਰ ਵਾਲਿਆਂ ਦਾ ਫੋਨ ਆਇਆ ਅਤੇ ਉਹਨਾਂ ਨੇ ਕਿਹਾ ਕਿ ਜਿਹੜਾ ਕੰਮ ਹੋਣਾ ਸੀ ਉਹ ਤਾਂ ਹੋ ਗਿਆ, ਥਾਣੇ ਜਾ ਕੇ ਰਿਪੋਰਟ ਕਰ ਦਿਓ ਅਤੇ ਮੌਕੇ ਤੇ ਜੋ ਵੀ ਬਣਦੀ ਕਾਰਵਾਈ ਹੋਵੇਗੀ ਉਹ ਕੀਤੀ ਜਾਵੇਗੀ।
ਹਨੀ ਭਾਜੀ।
ਇਹ ਰਾਤੀ ਹੋਇਆ ਕੀ ਸੀਗਾ ਜੀ, ਕੀ ਮਾਮਲਾ?
ਰਾਤੀ ਭਾਜੀ ਢਾਈ ਵਜੇ ਦੀ ਗੱਲ ਆ, ਚਾਰ ਜਣੇ ਸੀ ਦੋ ਸਕੂਟਰੀਆਂ 'ਤੇ, ਇੱਕ ਜੁਪੀਟਰ ਸੀ, ਇੱਕ ਐਕਟਿਵਾ ਸੀਗੀ।
ਅੱਛਾ ਜੀ।
ਮੂੰਹ 'ਤੇ ਰੁਮਾਲ ਬੰਨੇ ਹੋਏ ਸੀ, ਐਨ ਕੱਪੜੇ ਕੁਪੜੇ ਪਾ ਕੇ, ਜੈਕਟਾਂ ਪਾਈਆਂ ਹੋਈਆਂ ਸੀ ਪੂਰੀਆਂ ਉਹਨਾਂ ਨੇ ਭਰੀ ਗਰਮੀ 'ਚ। ਅਤੇ ਚਾਰ ਜਣੇ ਆਏ ਤਾਂ ਐਕਟਿਵਾ ਇੱਥੋਂ ਇੱਥੋਂ ਇਹਦੀਆਂ ਈ ਰਿਕਸ਼ੇ ਦੇ ਬੈਟਰੀ ਖੋਲ੍ਹੀਆਂ, ਬੈਟਰੀਆਂ ਖੋਲ੍ਹ ਕੇ ਐਕਟਿਵਾ ਲੱਦੀਆਂ ਅਤੇ ਲੈ ਗਏ। ਅਤੇ ਬਾਅਦ 'ਚੋਂ ਅਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ ਇੱਕ ਸੌ ਬਾਰਾਂ 'ਤੇ, ਤਾਂ ਸਾਨੂੰ ਉਹਨਾਂ ਨੇ ਕੰਪਲੇਂਟ ਸਾਡੀ ਲਿਖੀ ਇੱਕ ਸੌ ਬਾਰਾਂ 'ਤੇ, ਉਹਨਾਂ ਨੇ ਕੰਪਲੇਂਟ ਲਿਖ ਕੇ ਸਾਡੀ, ਤਾਂ ਸਾਨੂੰ ਪੀ ਸੀ ਆਰ ਦੀ ਮੁੜ ਕੇ ਬੈਕ ਕਾਲ ਆਉਂਦੀ ਆ। ਤਾਂ ਪੀ ਸੀ ਆਰ ਵਾਲੇ ਸਾਨੂੰ ਕਹਿੰਦੇ ਆ ਜੀ ਜਿਹੜੀ ਚੋਰੀ ਹੋਣੀ ਸੀ ਹੁਣ ਤਾਂ ਹੋ ਗਈ ਆ, ਤੁਹਾਡੇ ਕੋਲ ਥਾਣੇ ਆ ਕੇ ਰਿਪੋਰਟ ਲਿਖਾ ਦਿਓ। ਅਸੀਂ ਪੀ ਸੀ ਆਰ ਨੂੰ ਕਿਹਾ ਕਿ ਤੁਸੀਂ ਮੌਕੇ 'ਤੇ ਆ ਕੇ ਮੌ- ਮੌਕਾ ਦੇਖ ਲਓ, ਕਹਿੰਦਾ ਮੌਕਾ ਸਵੇਰੇ ਦੇਖਾਂਗੇ ਆ ਕੇ ਜੀ, ਹੁਣ ਕੋਈ ਮੌਕਾ ਨਹੀਂ ਦੇਖਣਾ, ਸਵੇਰੇ ਕੰਪਲੇਂਟ ਕੰਪਲੇਂਟ ਲਿਖਾ ਦਿਓ।
ਕਿਹੜੇ ਥਾਣੇ 'ਚ ਕੰਪਲੇਂਟ ਗਿਆ ਲਿਖਾ?
ਥਾਣੇ ਦਰੇਸੀ ਜੀ।
ਅੱਛਾ, ਪੀ ਸੀ ਆਰ ਨਾਲ ਤੁਹਾਡੀ ਫੋਨ 'ਤੇ ਗੱਲ ਹੋਈ?
ਫੋਨ 'ਤੇ ਗੱਲ ਹੋਈ ਸੀ ਪੀ ਸੀ ਆਰ ਨਾਲ ਜੀ।
ਤੁਹਾਡੀ ਕੋਲ ਉਹਦੇ ਕੋਲ ਕੋਈ ਰਿਕਾਰਡਿੰਗ ਹੈ ਇੱਦਾਂ ਕਹਿੰਦੇ?
ਨਹੀਂ, ਰਿਕਾਰਡਿੰਗ ਨਹੀਂ ਕੋਈ ਭਾਜੀ ਹੈਗੀ, ਅਸੀਂ ਸਿੱਧੇ ਇਹੀ ਕਿਹਾ ਕਿ ਜਿਹੜੀ ਚੋਰੀ ਹੋਣੀ ਸੀ ਹੁਣ ਤਾਂ ਹੋ ਗਈ ਆ, ਤੁਸੀਂ ਥਾਣੇ ਆ ਕੇ ਰਿਪੋਰਟ ਲਿਖਾ ਦਿਓ, ਚੋਰ ਲੰਘ ਗਏ ਹੁਣ।
ਅੱਛਾ ਜੀ। ਹਾਂ।
ਉਹ ਤੋਂ ਪੰਦਰਾਂ ਕੁ ਮਿੰਟ ਵੀਹ ਮਿੰਟ ਬਾਅਦ ਅਸੀਂ ਚੋਰ ਇੱਥੇ ਦੇਖੇ ਆ, ਇੱਥੇ ਦੋ ਜਾਂ ਸੜਕ ਉੱਤੇ ਖੜ੍ਹੇ ਸੀਗੇ, ਐ ਬੈਟਰੀਆਂ ਲੈ ਗਏ।
ਅੱਛਾ ਜੀ। ਅੱਛਾ ਜੀ।
ਅਸੀਂ ਪਿੱਛਾ ਕੀਤਾ ਉਹਨਾਂ ਦਾ, ਉਹ ਨਿਕਲ ਗਏ ਸਾਡੇ ਉੱਥੋਂ।
ਅਤੇ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਨੁਕਸਾਨ ਭਾਜੀ ਪੰਜਾਹ ਕੁ ਹਜ਼ਾਰ ਦਾ ਲਗਭਗ ਹੋਇਆ ਜੀ।
ਅੱਛਾ, ਪਹਿਲਾਂ ਵੀ ਕਦੀ ਵਾਰਦਾਤਾਂ ਹੋਈਆਂ ਇਸ ਗਲੀ ਦੇ ਵਿੱਚ ਜਾਂ ਮੁਹੱਲੇ 'ਚ?
ਚੋਰੀ ਚੋਰੀ ਹੁੰਦੀ ਰਹਿੰਦੀ ਹੈ, ਚੋਰੀਆਂ ਤਾਂ ਆਮ ਹੁੰਦੀਆਂ ਰਹਿੰਦੀਆਂ ਅੱਜ ਕੱਲ੍ਹ।
ਅੱਛਾ ਜੀ। ਅਤੇ ਬੈਟਰੀ ਪਹਿਲੀ ਵਾਰ ਚੋਰੀ ਹੋਈ ਜਾਂ ਪਹਿਲਾਂ ਵੀ ਕਦੀ?
ਬੈਟ ਬੈਟਰੀ ਪਹਿਲੀ ਵਾਰੀ ਹੋਈ ਹੈ ਜੀ ਇਹ।
ਅੱਛਾ, ਕੋਈ C C T V footage ਆਈ?
ਸੀ C T V footage ਸਾਰੀ ਹੈਗੀ ਆ ਜੀ।
ਅੱਛਾ, ਆ ਰਹੇ ਆ ਬੰਦੇ ਉਹਦੇ 'ਚ?
ਹਾਂਜੀ, ਬੰਦੇ ਪੂਰਾ ਆ ਰਹੇ ਆ ਜੀ। ਬੰਦੇ ਹੱਥ 'ਤੇ ਡਾ ਡਾਂਗਾ ਵੀ ਸੀਗੀਆਂ, ਉਹ ਹਥਿਆਰ ਵੀ ਹੋਣੇ ਉਹਨਾਂ ਦੇ ਕੋਲ ਜੀ।
ਅੱਛਾ। ਹਾਂ, ਕਹਿੰਦੇ ਕੋਈ ਇੱਕ ਦੂਜੇ ਨੂੰ ਇਸ਼ਾਰਾ ਕਰ ਰਹੇ ਸੀ ਬੈਟਰੀ।
ਹਾਂ, ਇਸ਼ਾਰਾ, ਹਾਂਜੀ, ਇਸ਼ਾਰਾ, ਹਾਂਜੀ, ਇ- ਇਸ਼ਾਰੇ ਨਾਲ ਬੈਟਰੀ ਕੱਢੀ ਉਹਨਾਂ ਨੇ, ਬੋਲਿਆ ਕੋ- ਕੋਈ ਰੌਲਾ ਨਹੀਂ ਪਾਇਆ।
ਅੱਛਾ ਜੀ।
ਹਾਂਜੀ।
ਕੋਈ ਬੈਟਰੀਆਂ ਮਾਰ ਕੇ ਕਹਿੰਦੇ ਇਸ਼ਾਰਾ ਕਰ ਰਹੇ ਸੀ, ਟੋਰਚ ਮਾਰ ਕੇ।
ਹੱਥ ਨਾਲ ਇਸ਼ਾਰੇ ਕਰ ਰਹੇ ਇੱਕ ਦੂਜੇ ਨੂੰ ਆਪਣੇ ਨਾਲ।
ਅੱਛਾ ਜੀ।
ਹਾਂ, ਇਹ ਰਾਤੀ ਢਾਈ ਵਜੇ ਤੋਂ ਢਾਈ ਤੋਂ ਤਿੰਨ ਵਜੇ ਦੀ ਗੱਲ ਆ।
ਕਿੰਨੇ ਕੁ ਵਜੇ ਦੀ ਗੱਲ ਹੈ ਰਾਤੀ? ਅੱਛਾ ਜੀ। ਕਿਹੜੀ ਕਿਹੜੀ ਜਗ੍ਹਾ ਇਹ?
ਇਹ ਬਾਰਸ ਨਗਰ ਬਸਤੀ ਜੋਧੇਵਾਲ ਜੀ।
ਅਤੇ ਥਾਣਾ ਕਿਹੜਾ ਪੈਂਦਾ?
ਦਰੇਸੀ।
ਦਰੇਸੀ। ਕੰਪਲੇਂਟ ਲਿਖਾ ਤੀ?
ਕੰਪਲੇਂਟ ਲਿਖਾ ਦਿੱਤੀ ਸਵੇਰੇ ਜੀ।
ਕੀ ਕਹਿੰਦੇ ਪੁਲਿਸ?
ਉਹ ਕਹਿੰਦੇ ਜੀ ਤੁਹਾਨੂੰ ਕਾਰਵਾਈ ਕਰਦੇ ਆ, ਆਈਓ ਸਾਹਿਬ ਆਉਂਦੇ ਆ ਮੌਕੇ 'ਤੇ, ਫਿਰ ਕਾਰਵਾਈ ਕਰਦੇ ਆ।
ਅੱਛਾ, ਅਤੇ ਉਹਨਾਂ ਨੂੰ ਸੀ ਸੀ ਟੀ ਵੀ ਦੇ ਤੀ?
CCTV ਦੇ ਦਿੱਤੀ ਜੀ ਉਹਨਾਂ ਨੂੰ।
SMZ News ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਰੋਟਾ ਦੀ ਰਿਪੋਰਟ।